ਉਹ ਜਿਹੜੀ ਆਪਾਂ ਝੋਟੀ ਉਹ ਕਾਲੀ ਸੇਲ ਕਰਤੀ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਅਗੱਟੀ ਅਜਾਇਬ ਸਿੰਘ ਵਾਲੇ ਆਏ ਸੀਗੇ। ਬਾਈ ਆਪਣੇ ਜਿਹੜੇ ਆ ਜ਼ਿਆਦਾ ਵੈਸੇ ਤਾਂ ਨੀਲੀ ਰਾਵੀ ਦੇ ਜਿਹੜੇ ਸ਼ੌਕੀਨ ਨੇ, ਨੀਲੀ ਰਾਵੀ ਦੇ ਕੰਮ ਕਰ ਰਹੇ ਨੇ। ਨੀਲੀ ਰਾਵੀ ਦੇ ਬੱਚੇ ਇਹਨਾਂ ਕੋਲ ਕਿਆ ਬਾ ਕਮਾਲ ਨੇ। ਅਤੇ ਪਰ ਅਸੀਂ ਪਿੱਛੇ ਜੇ ਐਸ ਗੋਲਡਨ ਬਰਾਊਨ ਬੂਰੀ ਜਿਹੜੀ ਹੈ ਮੁਰ੍ਹਾ 'ਚ ਅਸੀਂ ਅਰਜਨ ਖੁੰਗਰ ਦਾ ਸੀਮਨ ਭਰਿਆ ਸੀ। ਅਰਜਨ ਖੁੰਗਰ ਦਾ ਸੀਮਨ ਭਰਨ 'ਤੇ ਕਫ ਆਇਆ ਜੀ, ਬਾ ਕਮਾਲ ਕਫ ਹੈ। ਹੈ ਕੱਟਾ, ਮੇਲ ਹੈ, ਪਰ ਦੇਖ ਕੇ ਰੂਹ ਖੁਸ਼ ਹੁੰਦੀ ਹੈ। ਟੈਸਟੀਕਲ ਬੜੇ, ਮੈਂ ਕਹਿੰਦਾ ਪਰਮਾਤਮਾ ਨੇ ਬਹੁਤ ਸਿਰਾ ਬੱਚਾ ਹੈ। ਤੁਹਾਨੂੰ ਟੈਸਟੀਕਲ ਵੀ ਦਿਖਾਉਣਾ ਮੈਂ।
ਬੈਠਾ ਰਹਿਣਾ।
ਅਜੇ ਦੋ ਦਿਨ ਦਾ ਜੀ ਬੱਚਾ। ਕੋਈ ਨਹੀਂ, ਆਪਾਂ ਫਿਰ ਵੀ ਵੀਡੀਓ ਸ਼ੂਟ ਕਰਕੇ ਤੁਹਾਨੂੰ ਦਿਖਾਵਾਂਗੇ ਜਦੋਂ ਇਹ ਬੱਚਾ ਪੂਰਾ ਸਾਂਭਿਆ ਗਿਆ। ਆਪਾਂ ਹੁਣ ਬਾਈ ਜੀ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿਹੜਾ ਸੀਮਨ ਭਰਿਆ ਸੀ ਆਪਾਂ ਜੀ?
ਇਹ ਨਾ ਅਰਜਨ ਖੁੰਗਰ ਦਾ ਹੋਇਆ।
ਅਰਜਨ ਖੁੰਗਰ ਦਾ ਜੀ, ਠੀਕ ਹੈ। ਪਹਿਲਣ ਝੋਟੀ ਹੈ, ਅਰਜਨ ਖੁੰਗਰ ਦਾ ਸੀਮਨ ਭਰਿਆ ਸੀ। ਤੇ ਕੋਈ ਨਹੀਂ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਲੰਮੀਆਂ ਉਮਰਾਂ ਕਰੇ। ਧੰਨਵਾਦ ਜੀ।